ਬੀਤੇ ਦਿਨੀ ਦਰਿਆ ਬਿਆਸ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਪਿੰਡ ਚੱਕਪਤੀ ਬੱਲੂ ਬਹਾਦਰ ਤੋਂ ਅਰਜੀ ਬੰਨ ਟੁੱਟ ਗਿਆ ਸੀ ਜਿਸ ਕਰਕੇ ਆਸ-ਪਾਸ ਦੇ 10 ਪਿੰਡਾਂ ਦੀਆਂ ਫਸਲਾਂ ਪ੍ਰਭਾਵਿਤ ਹੋ ਗਈਆਂ ਸਨ ਜਿਸ ਤੋਂ ਬਾਅਦ ਬੰਨ ਬੰਨ ਲਈ ਆਸ-ਪਾਸ ਦੇ ਪਿੰਡਾਂ ਦੀਆਂ ਸੰਗਤਾਂ ਵੱਲੋਂ ਸੇਵਾ ਸ਼ੁਰੂ ਕਰ ਦਿੱਤੀ ਸੀ ਅਤੇ ਸੰਗਤਾਂ ਵੱਲੋਂ ਸੰਤ ਮਹਾਪੁਰਸ਼ ਦੇ ਸਿਰੋਗ ਦੇ ਨਾਲ ਪਿੰਡ ਕਬੀਰਪੁਰ ਦੀ ਦਾਣਾ ਮੰਡੀ ਵਿਖੇ ਮਿੱਟੀ ਦੇ ਬੋਰੇ ਭਰੇ ਜਾ ਰਹੇ ਹਨ ਅਤੇ ਇਸ ਮੌਕੇ ਸੇਵਾ ਵਿੱਚ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜ਼ੋਰੀਆ ਇਸ ਮੌਕੇ ਪਿੰਡ ਵਾਸੀਆਂ ਨੇ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਦਾ ਧੰਨਵਾਦ ਕੀਤਾ ਤੇ ਉਹਨਾਂ ਨੇ ਸੰਗਤਾਂ ਨੂੰ ਵੱਤੋ ਵੱਦ ਮਿੱਟੀ ਦੀ ਸੇਵਾ ਲੈ ਕੇ ਪਹੁੰਚਣ ਦੀ ਅਪੀਲ ਕੀਤੀ ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਹੈ ਸਿਰਫ ਮਿੱਟੀ ਅਤੇ ਖਾਲੀ ਬੋਰੀਆਂ ਦੀ ਹੀ ਜ਼ਰੂਰਤ ਹੈ ਦੇਵਾ ਦੇ ਮੌਕੇ ਦੇਖੋ ਕੀ ਕਰਾਂ ਚੱਲੂ ਵੇਖੋ ਅੱਜ ਸਮੂਹ ਸਾਡਾ ਸਾਰਾ ਇਲਾਕਾ ਕਬੀਰਪੁਰ ਤੋਂ ਖੱਬੇ ਸਜੇ ਜਿੰਨੇ ਪਿੰਡ ਆ ਜਿੱਥੇ ਜਿੱਥੇ ਬੰਨ ਦੇ ਵਿੱਚ ਚਾਈ ਤੂੜ ਪਏ ਆ ਚਾਹੇ ਹੁਣ ਤੁਸੀਂ ਬੰਨਾ ਦੀ ਜਿਹੜੀ ਮਰਮਤ ਨਹੀਂ ਹੋਈ ਜਿੱਥੇ ਪਾੜ ਪਏ ਹੋਏ ਆ ਤੇ ਖੱਡੇ ਪਏ ਹੋਏ ਆ ਉਹਨਾਂ ਨੂੰ ਪੂਰਨ ਲਈ ਇਲਾਕੇ ਦੀ ਸਮੂਹ ਸੰਗਤ ਨੇ ਇਕੱਠੇ ਹੋ ਕੇ ਆਪ ਜ਼ਿੰਮੇਵਾਰੀ ਚੱਕੀ ਤੇ ਕਬੀਰਪੁਰ ਮੰਡੀ ਦੇ ਵਿੱਚ ਮਿੱਟੀ ਤੋੜੇ ਇਲਾਕੇ ਦੀ ਸੰਗਤ ਬਾਹਰੋ ਸੰਗਤ ਜਿਹੜੀ ਆ ਰਹੀ ਆ ਰਲ ਮਿਲ ਕੇ ਇਸ ਔਖੀ ਘੜੀ ਦੇ ਵਿੱਚ ਸਾਰੇ ਜਣੇ ਆਪਣਾ ਆਪਣਾ ਯੋਗਦਾਨ ਪਾ ਰਹੇ ਮੈਂ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਤੇ ਮਕਸਦ ਹੁਣ ਸਾਡਾ ਇਹ ਆ ਕਿ ਵੀ ਤੁਸੀਂ ਬੰਨਾਂ ਤੋਂ ਜਿਹੜੇ ਐਡਵਾਂਸ ਬੰਨ ਸੀ ਇੰਨਾ ਪਾਣੀ ਔਨ ਕਰਕੇ ਉਹ ਟੁੱਟ ਗਏ ਬਟ ਤੁਸੀਂ ਬੰਨਾ ਨੂੰ ਰੋਕਣ ਦੀ ਲੋੜ ਹੈ ਨਹੀਂ ਤਾਂ ਇੱਥੋਂ ਲੈ ਕੇ ਦੇ ਸੁਲਤਾਨਪੁਰ ਤੱਕ ਬਹੁਤ ਭਾਰੀ ਨੁਕਸਾਨ ਹੋ ਜਾਣਾ ਤੁਸੀਂ ਬੰਨਾ ਦੇ ਨਾਲ-ਨਾਲ ਵੇਈ ਤੇ ਜਿਹੜਾ ਸਾਡਾ ਬੰਨ ਬਣਿਆ ਆ ਉਹ ਵੀ ਬੈਠੀ ਤੁਰੀ ਜਾਂਦਾ ਕਿਉਂਕਿ ਮਹੀਨਾ ਹੋ ਗਿਆ ਪਾਣੀ ਭਰੇ ਨੂੰ ਤੇ ਬੰਨਾ ਨੂੰ ਤਾਂ 2-4 ਦਿਨਾਂ ਲਈ ਵਰਤਿਆ ਜਾਂਦਾ ਹੁੰਦਾ ਬਟ ਜਦੋਂ ਮਹੀਨਾ ਤੋਂ ਪਾਣੀ ਇੰਨਾ ਵੱਧ ਭਰਿਆ ਆ ਉਹ ਕਿਤਨਾ ਕਿਤੇ ਲੀਕ ਹੋਣ ਦਾ ਟੁੱਟਣ ਦਾ ਡਰ ਬਣਿਆ ਸੋ ਸਮੂਹ ਸੰਗਤ ਲਕਿ ਹੋਇਆ ਮੇਰਾ ਸਾਰੇ ਵੀਰਾਂ ਦਾ ਇਲਾਕੇ ਵਾਲਿਆਂ ਦਾ ਤੇ ਬਾਹਰੋਂ ਜਿਹੜੇ ਆਏ ਆ ਉਹਨਾਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੋਰ ਸਿੰਘ ਹਜਾਰਾ ਪੰਜਾਬ ਖਸਾਂਜੁਣੀ ਬਾਕੀ ਦੇ ਸੂਬਿਆਂ ਦੇ ਪ੍ਰਧਾਨ ਜੀ ਕਿਹੜੀ ਸੇਵਾ ਚੱਲ ਰਹੀ ਹੈ ਭਾਈ ਜੀ ਅੱਜ ਇੱਥੇ ਜੋ ਸਾਡੇ ਚੱਕ ਦੇ ਸਾਹਮਣੇ ਬੰਨ ਟੁੱਟਾ ਆ ਦਰਿਆ ਦੇ ਬਿਆਸ ਦਰਿਆ ਦੇ ਕੰਢੇ ਤੇ ਉਹ ਬੰਨ ਬੰਨਣ ਵਾਸਤੇ ਇੱਥੇ ਬੋਰੀਆਂ ਦੀ ਸੇਵਾ ਚੱਲ ਰਹੀ ਹੈ ਉਥੇ ਪਾਣੀ ਦੀ ਸਦਕਾ ਥਾਂ ਥੋੜਾ ਆ ਸੋ ਸੰਗਤ ਜਿਆਦਾ ਜਿਹੜੀ ਦੂਰੋਂ ਆਉਂਦੀ ਉਹ ਮਿੱਟੀ ਲੈ ਕੇ ਆਉਂਦੀ ਇੱਥੇ ਸੋ ਕਬੀਰਪੁਰ ਦਾਣਾ ਮੰਡੀ ਦੇ ਵਿੱਚ ਚੱਲ ਰਿਹਾ ਜਿਹੜੀ ਵੀ ਸੰਗਤ ਆਉਂਦੀ ਹੈ ਕਬੀਰਪੁਰ ਦਾਣਾ ਮੰਡੀ ਜਾਵੇ ਅਸੀਂ ਬਾਨਾ ਬਾਨਾ ਵਾਸਤੇ ਗੋਰੇ ਭੜ ਰਹੇ ਦੇਖਿਆ ਬਾਈ ਲੋਕੀ ਰਾਤ ਨੂੰ ਬਹੁਤ ਲੱਗਿਆ ਗਿਆ ਦੇ ਆ ਟਰਾਲੀਆਂ ਵੀ ਆ ਰਹੀਆਂ ਉਹਨਾਂ ਕੋਈ ਕੀ ਕਰਨੀ ਇਹ ਤਾਂ ਅੱਜ ਲੱਗਿਆ ਸੋ ਮੈਂ ਦੂਰ ਵਾਲੀਆਂ ਸੰਗਤਾਂ ਨੂੰ ਜਿੱਦਾਂ ਬਠਿੰਡਾ ਆ ਮੋਗਾ ਆ ਹਸ਼ਾਹਪੁਰ ਆ ਜਲੰਧਰ ਆ ਜਿੰਨਾ ਵੀ ਸਾਡੇ ਪੰਜਾਬ ਦੇ ਸੋਕੇ ਜ਼ਿਲ੍ਹਿਆਂ ਤੋਂ ਸੰਗਤ ਆ ਰਹੀ ਆ ਉਹਨਾਂ ਦਾ ਧੰਨਵਾਦ ਬਹੁਤ ਕਿਉਂਕਿ ਪੰਜਾਬ ਪੰਜਾਬੀਅਤ ਨੂੰ ਇਨਸਾਨ ਇਨਸਾਨੀਅਤ ਨੂੰ ਪਿਆਰ ਕਰਨ ਵਾਲੀ ਸੰਗਤ ਆ ਜੋ ਆਪਿਆਂ ਦੇ ਨਾਲ ਖਲੋਤੀ ਆ ਇਹ ਬਹੁਤ ਧੰਨਵਾਦ ਸੋ ਬੇਨਤੀ ਸੰਗਤ ਨੂੰ ਇਹ ਵੀ ਇਹ ਖਾਣ ਪੀਣ ਦਾ ਰਸਲ ਸਾਨੂੰ ਨਹੀਂ ਚਾਹੀਦਾ ਜੋ ਕਿ ਲੋੜ ਤੋਂ ਵੱਧ ਹੋ ਗਿਆ ਜਿਨ੍ਹਾਂ ਲੋਕਾਂ ਨੂੰ ਲੋੜ ਉਹਨਾਂ ਨੂੰ ਨਹੀਂ ਮਿਲਿਆ ਸੋ ਬੇਨਤੀ ਆ ਵੀ ਜਿੰਨੇ ਵੀ ਸੇਵਾ ਕਰਨੀ ਸਾਡੀ ਇੱਥੇ ਮਿੱਟੀ ਡੀਜ਼ਲ ਖਾਲੀ ਬੋਰੇ ਜੇ ਕੋਈ ਬਾਹਰ ਸੱਜਣ ਸੇਵਾ ਕਰਦੇ ਤੇ ਪਾਣੀ ਲੈ ਦੇਣ ਦਿਨ ਨੂੰ ਪਾਣੀ ਜਦੋਂ ਲੱਥ ਜੂਗਾ ਲੋਕਾਂ ਦੀ ਕਣਕ ਬਜਾ ਦੇਣਾ ਕਿਸੇ ਦਾ ਘਰ ਢਠਾਓ ਘਰ ਬਣਾ ਦੇਣਾ ਜਾਂ ਕਿ ਇਹਦੀ ਭੈਣ ਦਾ ਵਿਆਹ ਕਰਨਾ ਉਹ ਵਿਆਹ ਕਰ ਸਕਦੇ ਆ ਜੋ ਦਾਨੀ ਛਜਣਾ ਸੋ ਇਹ ਜਿਹੜੀਆਂ ਖਾਣਾਂਗਾ ਚੀਜ਼ਾਂ ਸਾਨੂੰ ਨਹੀਂ ਜਾਏਗੀਆਂ ਸੋ ਇੱਥੇ ਸੇਵਾ ਚੱਲ ਰਹੀ ਆ ਕਬੀਰਪੁਰ ਦਾਣਾ ਮੰਡੀ ਦੇ ਵਿੱਚ ਸੋ ਇੱਥੇ ਇੰਦਰਪ੍ਰਤਾਸ ਸਿੰਘ ਰਾਣਾ ਵੀ ਬਹੁਤ ਵੱਡੀ ਤਦਾਰ ਤੇ ਸੇਵਾ ਕਰਦੇ ਆ ਨਾਲ ਸ੍ਰੀ ਹਰਿਸ਼ੰਗ ਮਹਾਪੁਰਸ਼ ਬਾਬਾ ਸੁਖਾ ਸਿੰਘ ਜੀ ਉਹ ਵੀ ਬਹੁਤ ਨਾਲ ਸੇਵਾ ਕਰਦੇ ਸੰਗਤ ਦੂਰੋਂ ਦੂਰੋਂ ਆ ਰਹੀ ਆ ਸੋ ਸੰਗਤ ਨੂੰ ਬੇਨਤੀ ਆ ਜੇ ਕੋਈ ਮਿੱਟੀ ਦੀ ਸੇਵਾ ਕਰਨਾ ਚਾਹੁੰਦਾ ਉਹ ਕਬੀਰਪੁਰ ਦਾਣਾ ਮੰਡੀ ਵਿੱਚ ਲੈ ਕੇ ਆਵੇ ਕੋਈ ਡੀਜ਼ਲ ਦੀ ਸੇਵਾ ਕਰਨੀ ਇੱਥੇ ਕਮੇਟੀ ਕੋਲ ਆ ਜੇ ਸੰਗਤ ਦੇ ਸਾਹਮਣੇ ਦਵੇ ਜਿੰਨੇ ਵੀ ਦਾਨ ਕਰਨਾ ਇੱਥੇ ਸਾਰੀ ਸੰਗਤ ਆ ਕੇ ਦਵੇ ਸੋ ਕੱਲੇ ਬੰਦੇ ਨੂੰ ਕੋਈ ਵੀ ਸੇਵਾ ਨਾ ਦਿੱਤੀ ਜਾਵੇ ਬਾਕੀ ਜੇ ਕੋ ਪੈਸੇ ਦੀ ਸੇਵਾ ਤਾਂ ਹੁੰਦੀ ਸੇਵਾ ਹੱਥੀਂ ਸੇਵਾ ਕਰ ਸਕਦਾ ਕਿ ਬੋਰੇ ਭਰਾ ਸਕਦਾ ਆ ਦੂਰ ਨੇੜੇ ਸੰਗਤ ਆਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਇੰਦਰਜੀਤ ਸਿੰਘ ਪਿੰਡ ਹਾਜੀਪੁਰ ਸਰਪੰਚ ਮਜੂਦਾ ਸਰਪੰਚ ਜੀ ਕੀ ਹਾਲਾਤ ਹੈ ਮਜੂਦਾ ਹਾਲਾਤ ਬਹੁਤ ਮਾੜੇ ਆ ਜੀ ਇਹ ਤਰੀਕਾ ਹੋ ਗਿਆ ਇਹ ਬੋਰੇ ਭਰਨ ਦੀ ਸੇਵਾ ਚੱਲ ਰਹੀ ਹੈ ਜੀ ਮਿੱਟੀ ਦੇ ਲੋਕੀ ਸੰਗਤ ਰਾਣਾ ਇੰਦਰਪ੍ਰਤਾ ਜੀ ਨੇ ਡਿੱਪਰ ਲਾਇਆ ਉਹ ਮਿੱਟੀ ਲੈ ਕੇ ਆਉਂਦੇ ਸਖਤ ਬੋਰੇ ਭਰ ਰਹੀ ਹੈ ਜੀ ਜਿਹੜੇ ਪੰਜਾਬ ਕੋਲ ਹੌਲਸਾ ਹੌਲਤਾਵਾ ਕਰਨਾ ਚਾਹੁੰਦੇ ਨੇ ਉਹਨਾਂ ਦੀ ਖੁਸ਼ੀ ਨਹੀਂ ਚੋਲੇ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਉਹ ਮਿੱਟੀ ਡੀਜ਼ਲ ਤੇ ਖਾਲੀ ਬੋਰੇ ਭਰੇ ਬੋਰੇ ਵੀ ਜੇ ਕਹਿੰਦੇ ਸਖਤ ਦੇ ਲਿਆਉਣੇ ਆ ਤੇ ਭਰੇ ਬੋਰੇ ਵੀ ਲਿਆ ਸਕਦਾ ਉਹ ਭਰੇ ਬੋਰੇ ਵੀ ਇੱਥੇ ਲਾਵਾਂਗੇ ਰੱਖਾਂਗੇ ਉਹਦੇ ਨਾਲ ਬੰਨ ਬੰਨਿਆ ਜਾਊਗਾ ਜੀ ਦੇਖੋ ਕੀ ਹੈ ਇਹ ਲੋਕੇਸ਼ਨ ਤਪੀਰਪੁਰ ਦਾਲਾ ਮੰਡੀ ਦੇ ਵਿੱਚ ਆ ਜੀ ਇਹ ਸਲਤਨਪੁਰ ਤੋਂ ਪੂਸੋਵਾਲ ਪੂਸੋਵਾਲ ਤੋਂ ਪਿੰਡ ਹਾਜੀਪੁਰ ਹਾਜੀਪੁਰ ਤੋਂ ਚੱਕਪੱਤੀ ਚੱਕਪੱਤੀ ਤੋਂ ਕਬੀਰਪੁਰ ਦਾਣਾ ਮੰਡੀ ਜੀ ਭਾਈ ਥੀ ਨਾਵਾਜ਼ ਥੀ ਸੇ ਵਜਾ ਰਹੀ ਤੇ ਮੇਰਾ ਨਾਮ ਅਮਰਜੀਤ ਸਿੰਘ ਖਿੰਡਾ ਪਿੰਡ ਲੋਦੀਵਾਲ ਆ ਸੇਵਾ ਇੱਥੇ ਚੱਲ ਰਹੀ ਆ ਕਿ ਜੇ ਜਿਹੜੀ ਇਹ ਕੁਦਰਤੀ ਆਫਤ ਆ ਪਾਣੀ ਦੀ ਇਹਦੇ ਨਾਲ ਇੱਕੋ ਹੀ ਸਾਡਾ ਬਨ ਸੀ ਸਬਦੁੱਲਾਪੁਰ ਤੋਂ ਲੈ ਕੇ ਅਲੀ ਤੱਕ ਜਿਹੜਾ ਬਨ ਬਚਿਆ ਹੋਇਆ ਸੀ ਬਾਕੀ ਚਾਰ ਬਨ ਜਿਹੜੇ ਸਾਡੇ ਪਹਿਲਾਂ ਟੁੱਟ ਚੁੱਕੇ ਸੀ ਇੱਕੋ ਬਨ ਸਾਡਾ ਰਹਿੰਦ ਸੀ ਜਿਹਦੇ ਵਿੱਚ 7000 ਕਿੱਲਾ ਜਿਹੜਾ ਵਾ ਫਸਲ ਝੋਨੇ ਦੀ ਖਰੋਤੀ ਸੀ ਰਸੋ ਰਤੀ 10:30 ਵਜੇ ਉਹ ਬੰਨ ਰੇਤ ਦੇ ਵਿੱਚੋਂ ਪਾਣੀ ਦਿਸਨਦਾਰ ਕੇ ਪਾਣੀ ਦਾ ਫਲੋ ਜ਼ਿਆਦਾ ਸੀ ਤੇ ਬੰਨ ਸਾਡਾ ਟੁੱਟ ਗਿਆ ਜਿਹਦੇ ਨਾਲ ਇਹ ਟੋਟਲ ਸਬਦੁੱਲਾਪੁਰ ਤੋਂ ਲੈ ਕੇ ਆਲੀ ਤੱਕ ਆਲੀਓ ਲੈ ਕੇ ਹਰੀਕੇ ਹੈਡ ਤੱਕ ਇੱਕ ਵੀ ਕਿੱਲਾ ਜਿਹੜਾ ਝੁੰਨੇ ਦਾ ਤੁਸੀਂ ਬੰਦੇ ਬਾਹਰਲੇ ਬੰਨੇ ਦਰਿਆਲੇ ਬੰਨੇ ਨਹੀਂ ਬਚਿਆ ਔਰੇ ਨਾਲ ਲੋਕਾਂ ਦੇ ਘਰ ਜਿਹੜੇ ਘਰਾਂ ਦੇ ਜੀ ਬਾਹਰ ਦੇ ਨਿਕਲੇ ਪਸ਼ੂਆਂ ਦਾ ਚਾਰਾ ਖਤਮ ਹੋ ਗਿਆ ਹੁਣ ਅੱਜ ਸਾਨੂੰ ਇੱਥੇ ਮਿੱਟੀ ਦੀ ਲੋੜ ਸੀ ਅਸੀਂ ਸਾਡੇ ਮਾਨਯੋਗ ਐਮ.ਐਲ.ਏ ਰਾਣਾ ਇੰਦਰਪ੍ਰਤਾਪ ਸਿੰਘ ਜੀ ਉਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਮਿੱਟੀ ਦੀ ਲੋੜ ਆ ਕਿਉਂਕਿ ਇਹ ਬੰਨ ਟੁੱਟਨ ਦਾ ਹਰਕੇ ਸਿੱਧਾ ਇਹਦਾ ਪਾਣੀ ਜਿਹੜਾ ਵਾ ਕਾਲੀ ਵਹੀ ਦੇ ਵਿੱਚ ਪਿਆ ਤੇ ਕਾਲੀ ਵਹੀ ਵਿੱਚ ਪਹਿਲਾਂ ਫੁੱਲ ਸੀ ਫਲੋਂ ਹੁੰਦਾ ਹਰਕੇ ਉਹਦਾ ਪਾਣੀ ਸੁਲਤਾਨਪੁਰ ਤੱਕ ਜਿਹੜੀ ਡਾਪ ਲਗਣੀ ਸ਼ੁਰੂ ਹੋ ਗਈ ਜਿਹੜਾ ਸਾਡਾ ਬੰਨ ਆਲੀ ਤੋਂ ਲੈ ਕੇ ਭਾਗੋਬੜ ਤੱਕ ਸਿੰਗਲ ਬੰਨਾ ਉਹ ਬੰਨ ਬਹੁਤ ਕਮਜ਼ੋਰ ਬੰਨਾ ਉਹ ਬੰਨ ਕੋਈ ਜ਼ਿਆਦਾ ਮਤਲਬ ਮਾਰ ਢਲਣ ਵਾਲਾ ਬੰਨ ਨਹੀਂ ਹੈਗਾ ਪਾਣੀ ਦਾ ਫਲੋ ਜ਼ਿਆਦਾ ਹੋਣ ਦਾ ਕਰਕੇ ਉਹ ਬੰਨ ਦੇ ਵਿੱਚ ਘਾਲੇ ਪੇਵੇ ਸੀ ਉਹ ਬੰਦ ਚ ਪਾਣੀ ਰਿਸਣਾ ਸ਼ੁਰੂ ਹੋ ਗਿਆ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਨੂੰ ਮਿੱਟੀ ਮਹਈਆ ਕਰਵਾਈ ਜਾਵੇ ਤਾਂ ਜੋ ਸਾਡੇ ਜਿਹੜੇ ਟੈਂਪਰੇਰੀ ਬੰਦ ਸੀ ਅਡਵਾਂਸ ਬੰਦ ਸੀ ਉਹ ਸਾਰੇ ਟੁੱਟ ਗਏ ਜਿਹੜੇ ਸਾਡੇ ਤੁਸੀ ਬੰਨਾ ਉਹ ਟੁੱਟਣ ਤੋਂ ਬਚਾ ਹੋਵੇ ਉਹਨਾਂ ਨੇ ਸਾਨੂੰ ਇੱਥੇ ਪੁੱਛਿਆ ਕਿ ਕਿੰਨੀ ਮਿੱਟੀ ਦੀ ਲੋੜ ਆ ਪਹਿਲਾਂ ਅਸੀਂ ਮਿੱਟੀ ਉੱਥੇ ਲੱਲੂਵਾਲ ਬੰਦੇ ਉੱਪਰ ਪਾਰੇ ਸੀ ਉਹ ਸਿੰਗਲ ਬੰਦ ਹੋਣ ਦਾ ਕਰਕੇ ਸਾਡੀਆਂ ਟਰਾਲੀਆਂ ਉੱਥੇ ਬੰਦੇ ਉੱਪਰ ਬਈ ਜਾਂਦੀਆਂ ਸੀ ਫਿਰ ਅਸੀਂ ਸਾਰਿਆਂ ਨੇ ਸਲਾਹ ਕੀਤੀ ਵੀ ਮਿੱਟੀ ਇੱਕ ਖੁੱਲੇ ਥਾਂ ਤੇ ਛੁੱਟੀ ਜਾਵੇ ਕਬੀਰਪੁਰ ਦਾਣਾ ਮੰਡੀ ਦੇ ਵਿੱਚ ਅਸੀਂ ਸਾਰੇ ਨਗਰ ਮਤਲਬ ਇਹ 10 15 ਪਿੰਡ ਜਿੰਨੇ ਸਾਰੇ ਪਿੰਡ ਇਕੱਠੇ ਹੋ ਗਏ ਇੱਥੇ ਅਸੀਂ ਮਿੱਟੀ ਛਟਾਈ ਮਿੱਟੀ ਛਟਾ ਗਏ ਜਿਹਦੇ ਵਿੱਚ ਉਹਨਾਂ ਨੇ ਸਾਨੂੰ ਕਿਹਾ ਕਿ ਜਿਸ ਕਿੰਨੇ ਟਿਪਰ ਦੀ ਲੋੜ ਸੀ 300 ਟਿਪਰ ਦੀ ਮੰਗ ਕੀਤੀ ਸੀ ਤੇ ਉਹਨਾਂ ਨੇ ਕੱਲ ਰਾਤ ਤੋਂ ਰੈਗੂਲਰ 19 ਟਿਪਰ ਜਿਹੜੇ ਇੱਥੇ ਮੰਡੀ ਦੇ ਵਿੱਚ ਲਾਤੇ ਜਿਹੜੇ ਰੈਗੂਲਰ ਚੱਲਦੇ ਆ 5 5 4 4 ਘੇੜੇ-ਘੇੜੇ ਦਿਨ ਦੇ ਵਿੱਚ ਲਾਉਣਗੇ ਤੇ ਸਾਨੂੰ ਮਿੱਟੀ ਆਉਂਦੀ ਤੁਸੀਂ ਦੇਖ ਸਕਦੇ ਆ ਪਿੱਛੇ ਕਿਹਾ ਪੂਰੀ ਮੰਡੀ ਜਿਹੜੀ ਮਿੱਟੀ ਨਾਲ ਭਰ ਚੁੱਕੀ ਆ ਜਿਹਦੇ ਵਿੱਚ ਸਾਡੇ ਨਾਲ ਦੰਨੀਆਂ ਸੰਪਰਦਾਵਾਂ ਸਿੱਖ ਸੰਪਰਦਾਵਾਂ ਜਿਹਦੇ ਵਿੱਚ ਸੰਤ ਬਾਬਾ ਸੁੱਖਾ ਸਿੰਘ ਜਿਹੜਾਲੀ ਸਾਹਿਬ ਵਾਲੇ ਸੰਤ ਬਾਬਾ ਕੋਲਾ ਸਿੰਘ ਜੀ ਸੰਤ ਬਾਬਾ ਬਲਬੀਰ ਸਿੰਘ ਜੀ ਸੀਟੇਵਾਲ ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਹੋਰ ਵੀ ਜਿੰਨੇ ਸਿੱਖ ਸਿੰਘ ਸੰਪਰਦਾਵਾਂ ਆ ਗਏ ਆ ਖਾਲਸਾ ਇਹ ਡਾਲੇ ਹੋਗੇ ਉਹਨਾਂ ਸਾਰਿਆਂ ਨੇ ਸਾਨੂੰ ਇੱਥੇ ਮਿੱਟੀ ਜਿਹੜੀ ਆ ਆਪੋ ਆਪੇ ਸੰਗਤਾਂ ਨੂੰ ਬੇਨਤੀ ਕੀਤੀ ਵੀ ਭਾਈ ਕਬੀਰਪੁਰ ਮੰਡੀ ਦੇ ਵਿੱਚ ਮਿੱਟੀ ਦੀ ਲੋੜ ਆ ਕਬੀਰਪੁਰ ਮੰਡੀ ਦੇ ਵਿੱਚ ਮਿੱਟੀ ਜਿਹੜੀ ਲੈ ਕੇ ਆਓ ਤੇ ਸੰਗਤਾਂ ਨੇ ਇੱਥੇ ਮਿੱਟੀ ਦਾ ਹੜ ਲਿਆਤਾ ਮਲੇ ਤੇ ਹੁਣੇ ਪੰਡਾਲ ਪਿੰਡ ਤੋਂ 25 ਟਰਾਲੀਆਂ ਮਿੱਟੀ ਦੀਆਂ ਆਈਆਂ ਸਵੇਰੇ ਇਸ ਤੋਂ ਪਹਿਲਾਂ ਇਬਨਪਿੰਡਾ ਕਪੂਰਥਲੇ ਜ਼ਿਲ੍ਹੇ ਦਾ ਜਿੱਥੋਂ 20 ਟਰਾਲੀਆਂ ਸਿੰਘ ਮਿੱਟੀ ਲੈ ਕੇ ਆਏ ਸੀ ਔਰ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅਸੀਂ ਪ੍ਰਸ਼ਾਦਾ ਪਾਣੀ ਵੀ ਆਪਦਾ ਨਾਲ ਲੈ ਕੇ ਆਏ ਆ ਅਸੀਂ ਮਿੱਟੀ ਵੀ ਆਪਦੇ ਹੱਥੀ ਲਾਉਣੀ ਆ ਅਸੀਂ ਮਸ਼ੀਨਾਂ ਨਹੀਂ ਲਾਉਣੀ ਉਹਨਾਂ ਨੇ ਹੱਥੀ ਸੇਵਾ ਕੀਤੀ 20 ਟਰਾਲੀਆਂ ਮਿੱਟੀ ਦੇ ਲਈਆਂ ਔਰ ਹੁਣ 25 ਟਰਾਲੀਆਂ ਜਿਹੜੀਆਂ ਵਾਂ ਕੰਡਾਲ ਤੋਂ ਆਈਆਂ ਜੀ ਜਿਹੜਾ ਪੰਜਾਬ ਨੂੰ ਨੌਜਵਾਨ ਕਿਤੇ ਕੀ ਮਾਰੇ ਦਲਦਲ ਜੀ ਪੈ ਗਿਆ ਮਾੜੀ ਥੰਤਾ ਹੀ ਪਈ ਅੱਜ ਇੱਕ ਮਿਸਾਲ ਆ ਕੀ ਕਰੇ ਜਰਾ ਆ ਦੇਖੋ ਜੀ ਪੰਜਾਬ ਦੀ ਜਵਾਨੀ ਇੱਕ ਵਾਰੀ ਕੈਮਰਾ ਘੁਮਾਓ ਜਿਹੜੇ ਕਹਿੰਦੇ ਨਾ ਕਿ ਪੰਜਾਬ ਦੀ ਜਵਾਨੀ ਜਿਹੜੀ ਆ ਨਸ਼ੇ ਚ ਦਲਦਲ ਚ ਫਸ ਚੁੱਕੀ ਆ ਇਹ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਆ ਕੋਈ ਪੰਜਾਬ ਦੀ ਜਵਾਨੀ ਪੰਜਾਬ ਨੂੰ ਬਦਨਾਮ ਕਰਨ ਦੀਆਂ ਇਹ ਸ਼ਾਸਨ ਚੱਲ ਰਹੀਆਂ ਇੱਥੇ ਦੇਖੋ 6 6 ਫੁੱਟ ਲੰਮੇ ਜਿਹੜੇ ਮੁੰਡੇ ਆ ਜੂਥ ਜਿਹੜਾ ਵਾ ਉਹਨਾਂ ਚ ਇੰਨਾ ਉਤਸ਼ਾਹ ਵਾ ਕੋਈ ਆ ਅਬੋਰ ਤੋਂ ਕੋਈ ਫਾਜ਼ਲ ਕਾ ਤੋਂ ਕੋਈ ਅਮਰਸਰ ਤੋਂ ਕੋਈ ਤਰਨਤਨ ਤੋਂ ਕੋਈ ਗੜ੍ਹ ਸੰਕਰ ਤੋਂ ਕਿੱਥੋਂ ਕਿੱਥੋਂ ਸੰਗਤ ਇੱਥੇ ਆ ਰਹੀ ਆ ਸੀ ਤੁਹਾਨੂੰ ਦੱਸ ਨਹੀਂ ਸਕਦੇ ਔਰ ਦਿਨ ਰਾਤ ਕੁਝ ਸੰਗਤ ਇਦਾਂ ਦੀ ਆ ਕਿ ਜਿਹੜੀ ਆਪਦੀ ਟਰਾਲੀ ਲੈ ਕੇ ਆਏ ਆ ਰਾਤ ਸੁੱਤੇ ਵੀ ਉਹ ਟਰਾਲੀ ਦੇ ਵਿੱਚ ਆ 11:30 ਵਜੇ ਰਾਤੀ ਪਿੰਡ ਪਿੰਦਾ ਦੋਲੇਵਾਲ ਮੁੱਗੇ ਦੇ ਵਿੱਚ ਉਤੋਂ ਸੰਗਤ ਟਰਾਲੀਆਂ ਲੈ ਕੇ ਆਈ 5 ਟਰਾਲੀਆਂ ਬੋਰੀਆਂ ਦੀਆਂ ਭਰ ਕੇ 11:30 ਵਜੇ ਇੱਥੇ ਆਏ ਸਾਨੂੰ ਫੋਨ ਆਇਆ ਅਸੀਂ ਮੰਡੀ ਕਬੀਰਪੁਰ ਵਿੱਚ ਅਸੀਂ ਪਹੁੰਚੇ ਆ ਤੇ ਕਿੱਥੇ ਲਾਉਣੇ ਬੋੜੇ ਸੀ ਉਹਨਾਂ ਨੂੰ ਦੱਸਿਆ 11:30 ਤੋਂ ਲੈ ਕੇ